Guys, welcome to my new vlog. ਹੋਰ ਕਿਵੇਂ ਜੀ, ਸਾਰੇ ਠੀਕ ਠਾਕ ਹੋ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਕਈ ਦਿਨ ਹੋ ਗਏ ਬਲੌਗ ਨਹੀਂ ਪਿਆ, ਦੋ ਤਿੰਨ ਦਿਨ ਹੋ ਗਏ ਆਪਣੇ ਤੋਂ, ਤੇ ਥੋੜਾ ਜਿਹਾ ਕੰਮ ਦੇ ਵਿੱਚ ਬਿਜ਼ੀ ਹੋ ਗਏ ਤੇ ਆਪਾਂ ਚਲੋ ਅੱਜ ਆਪਾਂ ਬਲੌਗ ਬਣਾਉਣਾ ਜੀ, ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਜ। ਠੀਕ ਹੈ ਜੀ ਦੋਸਤੋ, ਆਪਾਂ ਖੜਿਆਂਗੇ ਸੰਘੇੜੇ ਰੋਡ ਤੇ ਆਪਾਂ ਤੇ ਚੱਲਦੇ ਐਸ ਡੀ ਕਾਲਜ ਦੇ ਵਿੱਚ ਆਪਾਂ। ਠੀਕ ਹੈ ਜੀ, ਦਿਖਾਉਣਾ ਆਪਾਂ ਐਸ ਡੀ ਕਾਲਜ ਬਹੁਤ ਵਧੀਆ ਬਣਿਆ ਹੋਇਆ ਹੁਣ। ਤੇ ਚੱਲਦੇ ਹਾਂ ਅੰਦਰ ਹੁਣ ਆਪਾਂ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਫਿਰਦੇ ਆਂਗੇ ਕਾਲਜ ਦੇ ਵਿੱਚ ਖੜੇ ਆਂਗੇ ਆਪਾਂ। ਠੀਕ ਹੈ ਜੀ, ਅਸੀਂ ਆਏ ਮੈਂ ਤੇ ਅਭੀ ਘੁੰਮਣ ਤੇ ਤੁਹਾਨੂੰ ਦਿਖਾਉਣਾ ਐਸ ਡੀ ਕਾਲਜ ਬਹੁਤ ਵਧੀਆ ਬਣਿਆ ਹੋਇਆ ਜੀ। ਠੀਕ ਹੈ ਜੀ, ਇੱਧਰਲੀ ਸਾਈਡ ਹਾਕੀ 'ਚ ਹਾਕੀ ਦਾ ਗਰਾਊਂਡ ਵੀ ਬਣਿਆ ਹੋਇਆ ਤੇ ਇੱਧਰ ਹਾਕੀ ਵਾਲੇ ਵੀ ਖੇਡਦੇ ਸਾਰੇ। ਠੀਕ ਹੈ ਜੀ, ਆਪਾਂ ਚਲੋ ਹਾਕੀ ਵਾਲਿਆਂ ਨਾਲ ਵੀ ਮਿਲਾਵਾਂਗੇ ਆਪਾਂ, ਉੱਥੇ ਕੋਚਿੰਗ ਵੀ ਇਹਨੇ ਸਾਰੇ। ਠੀਕ ਹੈ ਜੀ, ਇਹ ਸਾਰਾ ਬਹੁਤ ਵਧੀਆ ਬਣਿਆ ਹੋਇਆ ਜੀ ਕਾਲਜ ਉਰੇ। ਠੀਕ ਹੈ ਜੀ, ਤੇ ਚਲੋ ਆਪਾਂ ਤੁਹਾਨੂੰ ਸਾਰੇ ਹੀ ਦਿਖਾ ਦਿੰਦੇ ਹਾਂ ਇੱਧਰ। ਤੇ ਇੱਧਰ ਬਾਈ ਜੀ ਹਾਕੀ ਖੇਡਦੇ ਆ ਸਾਰੇ ਗਰਾਊਂਡ ਦੇ ਵਿੱਚ। ਠੀਕ ਹੈ ਜੀ, ਬਹੁਤ ਟਾਈਮ ਹੋ ਗਿਆ ਆਪਾਂ ਨੇ ਬਣਾਏ ਨੂੰ ਜੀ ਬਲੌਗ, ਆਪਾਂ ਨੇ ਕਦੇ ਬਣਾਇਆ ਨਹੀਂ ਹੈਗਾ ਜੀ। ਤੇ ਅੱਜ ਆਪਾਂ ਐਸ ਡੀ ਕਾਲਜ ਦੇ ਵਿੱਚ ਆ ਗਏ। ਹਾਂ ਦੋਸਤੋ, ਸਕੂਲ ਦੇ ਟਾਈਮ ਦੇ ਵਿੱਚ ਬਹੁਤ ਦਰਖਤ ਦੇ ਪੱਤੇ ਆ ਫੁੱਲ ਜਿਹੇ ਖਾਂਦੇ ਹੁੰਦੇ ਆ। ਠੀਕ ਹੈ ਜੀ, ਬਹੁਤ ਵਧੀਆ ਸਵਾਦ ਹੁੰਦੇ ਆ ਵੈਸੇ ਤਾਂ ਖਾਣ ਦੇ ਵਿੱਚ। ਜਿਹੜਾ ਫੁੱਲ ਜਿਹੇ ਨੇ ਇਹਨਾਂ ਦੇ ਫੁੱਲ ਜਿਹੇ ਨਿਕਲਦੇ ਇਹਨਾਂ ਦੇ ਆ ਇਹਨਾਂ ਦੇ ਉੱਪਰ, ਇਹ ਖਾਣ ਵਾਲੇ ਹੁੰਦੇ ਆ। ਆਹ ਚਲੋ ਦੋਸਤੋ, ਆਪਾਂ ਹੁਣ ਅੱਗੇ ਚੱਲਦੇ ਹਾਂ। ਹੋਰ ਬਹੁਤ ਵਧੀਆ ਬਣਿਆ ਹੋਇਆ, ਪਹਿਲਾਂ ਬਣ ਰਿਹਾ ਸੀਗਾ ਉਸ ਟਾਈਮ ਤਾਂ ਜਦੋਂ ਪੇਪਰ ਦੇਣਾ ਤੇ ਉਰੇ ਕਾਲਜ ਦੇ ਵਿੱਚ, ਤੇ ਹੁਣ ਤਾਂ ਬਹੁਤ ਵਧੀਆ ਬਣ ਗਿਆ, ਸਹੂਲਤਾਂ ਬਹੁਤ ਤਕੜੀਆਂ ਨੇ ਉਰੇ ਜੀ। ਠੀਕ ਹੈ ਜੀ, ਆ ਪਾਰਕਿੰਗ ਬਣੀ ਹੋਈ ਆ ਬੱਚਿਆਂ ਦੇ ਖੇਡਣ ਵਾਲੀ। ਠੀਕ ਹੈ ਜੀ, ਤੇ ਅਭੀ ਚੱਲਦੇ ਆ। ਅਭੀ ਨੂੰ ਤਾਂ ਚਾਅ ਚੜ ਗਿਆ ਵੀ ਹੁਣ ਮੈਂ ਝੂਲੇ ਲੈ ਕੇ ਆਉਣਾ। ਹਾਂ ਦੋਸਤੋ, ਚੱਲਿਆ ਅਭੀ ਤਾਂ, ਅਭੀ ਨੂੰ ਤਾਂ ਚਾਅ ਚੜ ਗਿਆ ਵੀ ਮੈਂ ਉਰੇ ਚੱਲਦਾ ਹੁਣ ਪਾਰਕਿੰਗ ਦੇ ਵਿੱਚ ਖੇਡਣ ਨੂੰ ਮਿਲ ਗਿਆ ਇਹਨੂੰ ਤਾਂ। ਠੀਕ ਹੈ, ਹਾਂਜੀ ਦੋਸਤੋ, ਚੱਲਿਆ ਅਭੀ ਤਾਂ। ਅਭੀ ਤੈਨੂੰ ਤਾਂ ਚਾਅ ਚੜ ਗਿਆ ਨਾ ਖੇਡਣ ਦਾ ਇਹ ਚ?
ਹਾਂ।
ਹੈਂ ਹੈਂ ਓਏ?
ਹਾਂ।
ਹੂੰ।
ਹਾਂ।
ਆ ਚੱਪਲਾਂ ਲਾ ਦੇ, ਇਹਦੇ ਵਿੱਚ ਸੱਟ ਵੱਜੂ ਤੇਰੇ।
ਇੱਕ ਵਾਰੀ ਹੋਰ ਠੋਕਿਆ।
ਹੈਂ?
ਇੱਕ ਵਾਰੀ ਹੋਰ ਠੋਕਿਆ।
ਆ ਇੱਧਰ ਕਿੱਧਰ ਦੀ ਵਗ ਗਿਆ? ਹਟ ਹੈ।
ਮਜ਼ਾ ਆ ਰਿਹਾ।
ਮਜ਼ਾ ਆ ਰਿਹਾ।
ਹਲੀ ਟਪੂਸੀ ਆ ਉਰੇ ਚੜਾ ਆਈਦਾ।
ਉਹ ਮੋਗੇ ਵਿੱਚ ਦੀ ਆ, ਉਹਦੇ ਮੋਗੇ ਵਿੱਚ। ਹਾਂ, ਇਹ ਕਿਵੇਂ ਆਉਂਦੇ ਉੱਧਰ ਦੀ?
ਦੋ ਮਿੰਟ ਆਉਣਾ।
ਹੈਂ?
ਦੋ ਮਿੰਟ ਆਇਆ।
ਮਤਲਬ ਤੋਂ ਬੱਚਿਆਂ ਲਈ ਬਹੁਤ ਵਧੀਆ ਵੀ ਇਹਦੇ ਵਿੱਚ ਦੀ ਆਊਗਾ ਨਿਕਲ ਕੇ। ਹੁਣ ਤੁਹਾਨੂੰ ਦਿਖਾਉਣਾ ਗਿਆ ਵੀ ਉੱਪਰ, ਠੀਕ ਹੈ ਜੀ। ਤੇ ਹੁਣ ਆਊ ਇਹਦੇ ਵਿੱਚ ਦੀ, ਵਿੱਚ ਹੀ ਨਾ ਫਸ ਜੀ ਇਹਦੇ।
ਨਿਕਲਾ।
ਹੈਂ?
ਇੱਥੇ ਜਾਵਾ।
ਚੱਲ ਦੋਸਤੋ, ਪਹਿਲਾਂ ਝੂਟਦੇ ਹੁੰਦੇ ਤੇ ਪੀਂਘਾਂ, ਹੁਣ ਤਾਂ ਕਿਹੜੀਆਂ ਝੂਟਦਾ ਕੋਈ ਪੀਂਘਾਂ। ਠੀਕ ਹੈ ਜੀ, ਪਹਿਲਾਂ ਮਜ਼ਾ ਆਉਂਦਾ ਹੁੰਦਾ ਸੀ ਪੀਂਘਾਂ ਦੇ ਉੱਪਰ।
ਜੀ।
ਹੂੰ ਐਸ ਡੀ ਕਾਲਜ ਦੇ ਵਿੱਚ ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਨੇ ਜੀ। ਹੂੰ
ਗਾਇਸ, ਮਜ਼ਾ ਆ ਰਿਹਾ ਹੈਗਾ।
ਹੂੰ ਹੂੰ
ਹਾਂ।
ਹਾਂਜੀ ਦੋਸਤੋ, ਆ ਵੀ ਹਿੱਲ ਕੇ ਦਿਖਾਉਣਾ ਉਹਦੇ ਉੱਤੇ, ਕਹਿੰਦਾ ਮੈਨੂੰ ਡਰ ਲੱਗਦਾ।
ਔਰ
ਹਿੱਲੇ ਤੇ ਹਿੱਲ ਸਪਰਿੰਗ ਜਾ ਹਿੱਲਦਾ ਇਹਦਾ।
ਅਸਰ ਇੰਗਾ ਚੱਲਦਾ ਇਹਦਾ।
ਕਿਹੜਾ? ਪਰਲੇ ਤੇ ਦੇਖ।
ਅਗਲਾ।
ਹਾਂ, ਪਰਲਾ ਚੱਲਦਾ ਹੋਊਗਾ। ਚੜਦਾ ਸੀ, ਚੜ ਕੇ ਪਤਾ ਲੱਗੂ। ਐਂ ਹਿੱਲਦਾ ਹੁੰਦਾ ਇਹ?
ਹਾਂ, ਇਹਦਾ ਹੀ ਹਿਲਦਾ ਹੁਣ।
ਹੂੰ।
ਇਹਦਾ ਹੀ ਹਿਲਦਾ ਹੁਣ।
ਹਾਂਜੀ ਦੋਸਤੋ, ਦੇਖੋ ਲੈ, ਬੱਚਿਆਂ ਲਈ ਤਾਂ ਬਹੁਤ ਚੀਜ਼ਾਂ ਵਧੀਆ ਬਣੀਆਂ ਹੋਈਆਂ ਨੇ। ਡਰ ਤਾਂ ਨਹੀਂ ਲੱਗਦਾ ਇਹਦੇ ਉੱਪਰ ਵੀ ਗਿਰ ਜਾਏਗਾ?
ਇਹਦਾ ਹੀ ਲੱਗਦਾ, ਉਹ ਤਾਂ ਲੱਗਦਾ।
ਉਹ ਤੇ ਕਾਹਤੋਂ ਲੱਗਦਾ?
ਉਹ ਹਿਲਦਾ। ਡੈਡੀ, ਧੱਕਾ ਦੇ, ਧੱਕਾ ਦੇ।
ਹਾਂਜੀ ਦੋਸਤੋ, ਅਭੀ ਤਾਂ ਆਪ ਹੀ ਘੁੰਮੀ ਜਾਂਦਾ ਜੀ। ਆਪਾਂ ਵੀ ਨੂੰ ਲਾਉਣੇ ਧੱਕਾ ਹੁਣ।
ਗਾਇਸ, ਮਜ਼ਾ ਆ ਰਿਹਾ।
ਹੂੰ। ਸੱਟ ਵੱਜੂ। ਸਮਝ ਗਿਆ ਵੀ ਕੀ ਚੀਜ਼ ਹੈ ਇਹ?
ਹਾਂ, ਸਮਝ ਗਏ।
ਕੀ ਚੀਜ਼ ਹੈ ਇਹ?
ਸਟੀਅਰਿੰਗ ਵੀਲ।
ਹੈਂ?
Steering wheel.
ਐਂ ਘੁਮਾਉਣ ਵਾਸਤੇ ਖੇਡਦੇ ਹੁੰਦੇ?
ਹਾਂ।
ਹੂੰ।
ਹਮ।
ਦੋਸਤੋ, ਅਭੀ ਤਾਂ ਗਿਆ ਫੇਰ ਦੁਬਾਰੇ। ਉਹ ਤਾਂ ਕਹਿੰਦਾ ਮੈਂ ਤਾਂ ਹਜੇ ਲੈਣੇ ਆ ਝੂਟੇ। ਹੁਣ ਉੱਤਰ ਗਿਆ ਪਰਲੀ ਸਾਈਡ, ਉਤਰਨ ਲੱਗ ਗਿਆ ਉਹਦੇ ਉੱਪਰ ਦੀ। ਠੀਕ ਹੈ ਜੀ।
ਉਹਦੇ ਉੱਤੇ ਚੜ ਜਾਣਾ।
ਇਹਦੇ ਉੱਪਰ ਦੀ ਨਾ ਚੜ੍ਹ, ਉਧਰ ਦੀ ਜਾ ਤੇ ਪੈਰ ਸੱਟ ਵੱਜਣੀ ਆ ਤੇਰੇ ਫਿਰ। ਅਭੀ ਤਾਂ ਜਾ ਨਹੀਂ ਰਿਹਾ ਸੀਗਾ, ਅਭੀ ਤਾਂ ਕਹਿੰਦਾ ਵੀ ਮਜ਼ਾ ਆ ਰਿਹਾ ਸਾਨੂੰ ਉਰੇ ਖੇਡਣ ਦਾ। ਠੀਕ ਹੈ ਜੀ। ਤੇ ਹਾਂ ਵੀ
ਬਹੁਤ ਜ਼ਿਆਦਾ ਮਜ਼ਾ ਆ ਰਿਹਾ ਸੀ।
ਤੇ ਤੈਨੂੰ ਜਾਣਾ ਨਹੀਂ ਹੁਣ ਫਿਰ ਘਰੇ?
ਇਹ ਦੋ ਮਿੰਟ ਹੋਰ ਖੇਡਣਾ ਸੀ।
ਚਲੋ ਦੋਸਤੋ, ਹੁਣ ਬਹੁਤ ਟਾਈਮ ਹੋ ਗਿਆ, ਆਪਾਂ ਚੱਲਦੇ ਆ ਘਰੇ ਵਾਪਸ ਚੱਲਦੇ ਆ ਜੀ ਆਪਾਂ। ਠੀਕ ਹੈ ਜੀ। ਤੇ ਚਲੋ ਤੁਹਾਨੂੰ ਆਪਾਂ ਦਿਖਾਉਂਦੇ ਆ ਵੱਲ ਇੱਥੇ ਹਾਕੀ ਖੇਡਦੇ ਆ ਮੁੰਡੇ ਉਰੇ। ਤੇ ਆਪਾਂ ਨੇ ਪੁੱਛਿਆ ਵੀ ਤੇ ਮੁੰਡੇ ਕਹਿੰਦੇ ਵੀ ਫੌਜੀ ਵੀ ਨੇ ਇਹਨਾਂ ਦੇ ਵਿੱਚ, ਮੁਲਾਜ਼ਮ ਵੀ ਖੇਡਦੇ ਆ ਨਾਲ। ਠੀਕ ਹੈ ਜੀ। ਚਲੋ ਆਪਾਂ ਤੁਹਾਨੂੰ ਮਿਲਾਉਣੇ ਆ ਮੁਲਾਜ਼ਮਾਂ ਨਾਲ, ਜਿਹੜੇ ਬਾਈ ਇੱਥੇ ਕੋਚਿੰਗ ਦਿੰਦੇ ਆ। ਠੀਕ ਹੈ ਜੀ।
ਤੇ ਆਪਾਂ ਨੂੰ ਤਾਂ enjoy ਆਇਆ ਇੱਥੇ ਕਾਲਜ ਦੇ ਵਿੱਚ, ਐਸ ਡੀ ਕਾਲਜ ਦੇ ਵਿੱਚ ਆ ਕੇ। ਇਹ ਬਹੁਤ ਸ਼ਾਂਤ ਮਾਹੌਲ ਆ ਵੈਸੇ ਤਾਂ ਊਂ ਇੱਥੇ, ਤੇ ਸਾਰੇ ਇੱਥੇ ਖੇਡਣ ਵੀ ਆਉਂਦੇ ਆ ਜੀ। ਬਈ ਪਹਿਲਾਂ ਹਾਕੀ ਖੇਡ ਰਹੇ ਤੇ ਹੁਣ ਹਾਕੀ ਹੋ ਗਈ ਬੰਦ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਹੁਣ ਘਰੇ ਵਾਪਸ ਚੱਲਦੇ ਹਾਂ, ਠੀਕ ਹੈ ਜੀ। ਸਾਰੇ ਹੁਣ ਜਾਣ ਲੱਗੇ ਘਰੇ ਵਾਪਸ। ਤੇ ਅਭੀ ਨੂੰ ਵੀ ਦੇਖਾਂਗੇ, ਲਾਵਾਂਗੇ ਹਾਕੀ ਖੇਡਣ। ਹੈਂ ਵੀ ਹਾਕੀ ਖੇਡਿਆ ਕਰੇਗਾ?
ਹਾਂ।
ਹੈਂ?
ਹਾਂ।
ਕੀ?
ਇਹ ਸਕੂਲ ਚ ਕਿੰਨੇ ਸਾਲ ਦੇ ਜਵਾਕ ਲੱਗ ਸਕਦੇ? ਹੈਲੋ ਗਾਇਸ, ਹੁਣ ਹੁਣ ਆਇਆ ਬਹੁਤ ਜ਼ਿਆਦਾ ਮਜ਼ਾ।
ਹਾਂ।
ਮੈਂ ਵੈਸੇ ਵੈਸੇ ਇਹ 'ਚ ਕਿੰਨੇ ਸਾਲ ਦੇ ਜਵਾਕ ਲੱਗ ਸਕਦੇ?
ਤੇ ਇਹਦੇ ਵਿੱਚ ਦਸ ਸਾਲ ਦਾ ਬੱਚਾ ਖੇਡ ਸਕਦਾ, ਹਾਕੀ ਖੇਡ ਸਕਦਾ।
ਹਾਕੀ ਨਹੀਂ ਉੱਧਰ।
ਉਧਰ ਉਹ ਜਿਹੜਾ ਨਰਸਰੀ ਤੋਂ ਸਟਾਰਟਿੰਗ ਇੱਧਰ ਨੂੰ।
ਹਾਂ। ਮੈਂ ਤਾਂ ਉੱਧਰ ਹੀ ਭੱਜੂਗੀ।
ਹੈਂ?
ਮੈਂ ਤਾਂ ਉੱਧਰ ਹੀ ਭੱਜ ਸਕਦਾ।
ਠੀਕ ਆ।
ਹੂੰ।
ਤੇ ਅਭੀ ਨੂੰ ਵੀ ਆਪਾਂ ਹਾਕੀ ਦੇ ਵਿੱਚ ਪਾਵਾਂਗੇ ਤੇ ਹਾਕੀ ਖੇਡਿਆ ਕਰੂਗਾ, ਠੀਕ ਆ ਵੀ?
ਹਾਂ।
ਹੂੰ।
ਡੱਡੂ ਜੰਪ ਸ਼ੁਰੂ, ਡੱਡੂ ਜੰਪ। ਹਾਂ, ਇੱਕ ਦਸ ਲਾਉਣੇ ਆ, ਤਿੰਨ ਹੋ ਗਏ, ਚਾਰ, ਪੰਜ।
ਦੋਸਤੋ, ਅਭੀ ਡੱਡੂ ਛਾਲ ਲਾ ਕੇ ਦਿਖਾਉਂਦਾ ਤੁਹਾਨੂੰ। ਤੇ ਹੂੰ ਦੋਸਤੋ, ਆਪਾਂ ਨੂੰ ਤਾਂ ਕਾਲਜ ਦੇ ਵਿੱਚ ਬਹੁਤ ਵਧੀਆ ਲੱਗਿਆ ਤੇ ਅਭੀ ਵੀ ਗਿਆ ਸੀ। ਅਭੀ ਕਹਿੰਦਾ ਵੀ ਕਿੰਨੇ ਸਾਲ ਦੇ ਲੱਗਦੇ ਉੱਥੇ ਕਾਲਜ ਦੇ ਵਿੱਚ। ਅਭੀ ਨੇ ਮੈਨੂੰ ਸਵਾਲ ਪੁੱਛਿਆ ਸੀ ਤਾਂ ਮੈਨੂੰ ਸਮਝ ਨਹੀਂ ਆਈ ਸੀਗੀ, ਠੀਕ ਹੈ ਜੀ। ਅਭੀ ਨੂੰ ਤਾਂ ਐਂ ਹੋ ਗਿਆ ਵੀ ਚੱਲ ਮੈਂ ਉੱਥੇ ਝੂਟੇ ਲਿਆ ਕਰੂੰਗਾ, ਖੇਡਿਆ ਵੀ ਕਰਿਆ ਕਰੂੰਗਾ, ਚੱਲ ਨਾਲੇ ਮੈਂ ਉੱਥੇ ਐਡਮਿਸ਼ਨ ਕਰਵਾ ਲੈਣਾ ਆਪਦੀ। ਤੇ
ਉੱਥੇ ਆਇਆ ਐਸ ਡੀ ਕਾਲਜ ਚ ਬਹੁਤ ਜ਼ਿਆਦਾ ਮਜ਼ਾ, ਝੂਟੇ ਲੈਣ 'ਚ ਵੀ ਮਜ਼ਾ ਆਇਆ ਸੀ, ਪੀਂਘ ਤੇ ਹੀ ਮਜ਼ਾ ਆਇਆ ਸੀ। ਮੈਂ ਵਾਲੀ ਜ਼ਿਆਦਾ ਜ਼ੋਰ ਦੀ ਪੀਂਘ ਦੇ ਝੂਟਾ ਲੈਤਾ ਨਹੀਂ ਕਰਕੇ ਡਰ ਲੱਗਦਾ ਸੀ।
ਤੇ
ਉਹ ਸਪਰਿੰਗ ਵਾਲੇ ਝੂਲੇ ਦੇ ਵੀ ਮੈਂ ਝੂਟਾ ਲੈਤਾ ਸੀ, ਉਹਦੇ ਵੀ ਥੋੜਾ ਥੋੜਾ ਡਰ ਲੱਗ ਰਿਹਾ ਸੀ, ਘੁੰਮਣ ਵਾਲੇ ਝੂਟੇ ਦੇ ਵੀ।
ਅਭੀ ਨੇ ਉੱਥੇ ਖੇਡਦੇ ਖੇਡਦੇ ਨੂੰ ਸਾਨੂੰ ਟਾਈਮ ਬਹੁਤ ਲਵਾਤਾ, ਉੱਥੇ ਹਨੇਰਾ ਕਰਵਾਤਾ ਸਾਨੂੰ। ਅਸੀਂ ਹੁਣੀ ਪਹੁੰਚੇ ਹਾਂ ਘਰੇ ਤੇ ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਅੱਠ ਹੋ ਗਏ ਸਾਨੂੰ, ਠੀਕ ਹੈ ਜੀ।
ਹਾਏ।
ਤੇ ਅੱਜ ਦਾ ਬਲੌਗ ਆਪਾਂ ਕਰਦੇ ਇੱਥੇ ਹੀ ਸਮਾਪਤੀ। ਤੇ ਆਪਣੇ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਤਾਂ ਲਾਈਕ ਕਰਨਾ, ਜੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Good night, bye.